ਤੇ ਹਿਰਦੇ ਉਹਨਾਂ ਦੇ ਠੰਡੇ ਠਾਰ ਹੋ ਗਏ। ਔਰ ਰਸਤੇ ਪਾਇਆ ਸੀ ਕੌਡੇ ਜਿਹੇ ਰਾਖਸ਼ਾਂ ਨੂੰ। ਓ ਰਸਤੇ ਪਾਇਆ ਸੀ ਕੌਡੇ ਜਿਹੇ ਰਾਖਸ਼ਾਂ ਨੂੰ, ਤੇ ਸੱਜਣ ਠੱਗ ਜਿਹੇ ਸੇਵਾਦਾਰ ਹੋ ਗਏ। ਪੜ੍ਹਿਆ ਸੁਣਿਆ ਹੈ ਜਿਨ੍ਹਾਂ ਦਲੇਰ ਹੋ ਕੇ, ਤੇ ਬੰਦੇ ਪ੍ਰਗਟਿਓ ਵਿੱਚ ਸੰਸਾਰ ਹੋ ਗਏ, ਤੇ ਬੰਦੇ ਰੌਸ਼ਨ ਉਹ ਵਿੱਚ ਸੰਸਾਰ ਹੋ ਗਏ।
ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ,
ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਹੱਥ ਜੋੜ ਗਲ ਪੱਲਾ ਪਾ ਕੇ ਅਸੀਂ ਖੜੇ ਆਂ, ਗਿਣਤੀ ਨਾ ਕਰਿਓ ਗੁਨਾਹੀ ਅਸੀਂ ਬੜੇ ਆਂ, ਗਿਣਤੀ ਨਾ ਕਰਿਓ।
ਓਏ ਅੱਜ ਤੱਕ ਰਹੇ ਹਾਂ ਅਣਜਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਤੇਰੇ ਜੈਸਾ ਹੋਰ ਕੋਈ ਡਿੱਠਾ ਨਾ ਦੁਬਾਰਾ ਹੈ, ਦੁਖੀਆਂ ਗਰੀਬਾਂ ਦਾ ਜੋ ਬਣਿਆ ਸਹਾਰਾ ਹੈ, ਦੁਖੀਆਂ ਗਰੀਬਾਂ ਦਾ ਜੋ।
ਓ ਮੁਰਦਿਆਂ ਨੂੰ ਦੇਵੇ ਜੋ ਪਰਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਹੋਈਏ ਪ੍ਰਸੰਨ ਸੁਣ।
ਤੁਸਾਂ ਦੇ ਗਿਆਨ ਨੂੰ, ਆ ਜਾਵੇ ਸਮਝ ਇਸ ਭੁੱਲੇ ਇਨਸਾਨ ਨੂੰ, ਆ ਜਾਵੇ ਸਮਝ ਇਸ।
ਆਓ ਗੁਰਬਾਣੀ ਆਸਾਂ ਦੀ ਹੈ ਜਾਨ ਰਾਜਾ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਰਾਜਾ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਦੇ ਦਿਓ ਵਿਵੇਕ ਬੁੱਧੀ ਖੈਰ ਝੋਲੀ ਪਾ ਦਿਓ, ਦੁਈ ਤੇ ਦਵੈਤ ਸਾਡੇ ਦਿਲਾਂ ਚੋਂ ਮਿਟਾ ਦਿਓ, ਦੁਈ ਤੇ ਦਵੈਤ ਸਾਡੇ ਦਿਲਾਂ ਚੋਂ ਮਿਟਾ ਦਿਓ, ਦੁਈ ਤੇ ਦਵੈਤ ਸਾਡੇ।
ਆਓ ਜਿਹੜੀ ਸਾਰੇ ਦੁੱਖਾਂ ਦੀ ਹੈ ਖਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਇਹੋ ਮੰਗ ਮੰਗਦੇ ਹਾਂ, ਇਹੋ ਮੰਗ ਮੰਗਦੇ ਹਾਂ, ਇਹੋ ਮੰਗ ਮੰਗਦੇ ਹਾਂ, ਰਹੀਏ ਜੀ ਹਜ਼ੂਰੀ ਚ, ਤੁਹਾਡਾ ਦਰ ਛੱਡੀਏ ਨਾ ਕਿਸੇ ਮਜਬੂਰੀ ਚ, ਤੁਹਾਡਾ ਦਰ ਛੱਡੀਏ ਨਾ।
ਆਓ ਬੇਨਤੀ ਹੈ ਕਰੋ ਪ੍ਰਵਾਨ ਰਾਜਾ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਰਾਜਾ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਸਾਰਿਆਂ ਚ ਦਿਸੇ ਰੂਪ ਵਸਦਾ ਹਜ਼ੂਰ ਦਾ, ਦੇ ਦਿਓ ਸੁਮਤ ਹੋਵੇ ਖਾਤਮਾ ਗਰੂਰ ਦਾ, ਦੇ ਦਿਓ ਸੁਮਤ ਹੋਵੇ ਖਾਤਮਾ ਗਰੂਰ ਦਾ, ਦੇ ਦਿਓ ਸੁਮਤ ਹੋਵੇ।
ਆਓ ਜੋੜੋ ਲੇਵਾ ਸੋਰਤੀ ਧਿਆਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਦਾਤਾ ਤੇਰੀਆਂ ਦਾ ਦਾਤਾ, ਦਾਤਾ ਤੇਰੀਆਂ ਦਾ ਦਾਤਾ, ਆਵੇ ਕੋਈ ਅੰਤ ਨਾ, ਪੱਥਰਾਂ ਚ ਪਾਲੇ ਤੂੰ ਪੁਰਾਣੇ ਜੀਵ ਜੰਤ ਨਾ, ਪੱਥਰਾਂ ਚ ਪਾਲੇ ਤੂੰ।
ਆਓ ਸਭਨਾ ਦਾ ਕਰੋ ਸਭਨਾ ਦਾ ਕਰੋ ਸਨਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਮੇਰੇ ਤੇ ਨਜ਼ਰ ਮਿਹਰ ਦੀ ਨਜ਼ਰ ਇੱਕ ਸਾਡੇ ਉੱਤੇ ਪਾ ਦਿਓ, ਆਉਣ ਜਾਣ ਵਾਲਾ ਸਾਡਾ ਗੇੜ ਹੀ ਮੁਕਾ ਦਿਓ, ਆਉਣ ਜਾਣ ਵਾਲਾ ਸਾਡਾ।
ਆਓ ਕਰੇ ਦਲਬੀਰ ਸੋਈਏ ਬਿਆਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਜੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ, ਨਿਧਿਰਿਆਂ ਦੀ ਧਿਰ, ਨਿਥਾਵਿਆਂ ਦੇ ਥਾਂ, ਨਿਲੱਜਿਆਂ ਦੀ ਲਾਜ ਪਾਲਣ ਵਾਲੇ ਸ਼ਬਦ ਗੁਰੂ, ਗਿਆਨ ਗੁਰੂ, ਮਹਾਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਹੁਤ ਹੀ ਸਤਿਕਾਰਯੋਗ ਮਹਾਨ ਪਵਿੱਤਰ ਆਤਮਾ, ਬ੍ਰਹਮ ਗਿਆਨੀ ਤਤ ਵੇਤੇ ਪੂਰਨ ਪੁਰਖ ਵਾਹਿਗੁਰੂ ਦੇ ਦਰੋਂ ਘਰੋਂ ਵਿਰਸਾਏ ਹੋਏ ਮਹਾਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਪਿਤਾ ਪੁਰਖੀ ਨਗਰ ਨਗਰ ਮੰਨਣਹਾਣਾ, ਉਹਨਾਂ ਦੀ ਮਹਾਨ ਪਵਿੱਤਰ ਪਚਾਸਵੀਂ ਪਵਿੱਤਰ ਯਾਦ ਵਿੱਚ ਬਰਸੀ ਸਮਾਗਮ ਮਨਾ ਰਿਹਾ। ਸਰਬੱਤ ਮਾਈ ਭਾਈ ਗੁਰਸਿੱਖ ਸਾਧ ਸੰਗਤਾਂ, ਹਾਜ਼ਰੀਆਂ ਦਰ ਪ੍ਰਵਾਨ ਕਰੋ। ਸਤਿਗੁਰਾਂ ਨੂੰ ਸੀਸ ਝੁਕਾ ਕੇ ਕੁਝ ਕਹਿਣ ਦੀ ਆਗਿਆ ਸਰਬੱਤ ਮਾਈ ਭਾਈ ਰਲ ਮਿਲ ਕੇ ਲਈਏ। ਪਿਆਰ ਨਾਲ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕਹਿੰਦੇ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਅਸੀਂ ਦੋ ਚਾਰ ਰੁਪਏ ਗੁਰਦੁਆਰੇ ਸਾਹਿਬ ਭੇਜ ਕੇ, ਹੁਣ ਤੇ ਰਿਵਾਜ ਘਟਦਾ ਜਾਂਦਾ, ਪਿਛਲੇ ਸਮੇਂ ਵਿੱਚ ਸਿਲਾ ਲਵਾਈਆਂ ਜਾਂਦੀਆਂ ਸੀ ਕਿ ਮੈਂ ਇੰਨੇ ਪੈਸੇ ਗੁਰਦੁਆਰੇ ਸਾਹਿਬ, ਕਈ ਤੇ ਕਹਿਣਗੇ ਜੀ ਦਾਨ ਦਿੱਤਾ, ਪਰ ਆਹ ਹੈ ਦਾਨ, ਜੀ ਦਾਨ ਦੇ ਭਗਤੀ ਲਾਇਨ। ਗੁਰੂ ਨੂੰ, ਪਰਮਾਤਮਾ ਨੂੰ ਆਪਣਾ ਜੀਓ ਹੀ ਸਮਰਪਿਤ ਕਰ ਦੇਣਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਫਿਰ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ, ਉਹਨਾਂ ਦੀਆਂ ਯਾਦਾਂ ਵਿੱਚ ਜੋੜ ਮੇਲੇ ਲੱਗਦੇ ਆ, ਗੁਰਦੁਆਰੇ ਸਾਹਿਬ ਬਣਦੇ ਆ, ਉਹਨਾਂ ਦੀਆਂ ਯਾਦਾਂ ਵਿੱਚ ਵੱਡੇ ਵੱਡੇ ਸਕੂਲ, ਕਾਲਜ, ਹਸਪਤਾਲ ਬਣਦੇ ਆ, ਕਿਉਂਕਿ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜਾ ਹਰੀ ਦਾ ਪਿਆਰਾ ਹੋਵੇ ਨਾ, ਪਰਮਾਤਮਾ ਦਾ ਪਿਆਰਾ ਬਣੇ, ਜਿਹੜਾ ਉਹਨੂੰ ਭਾ ਜਾਏ ਉਹੀ ਦੁਨੀਆ ਨੂੰ ਭਾਉਂਦਾ ਹੈ, ਉਹੀ ਸੰਗਤ ਨੂੰ ਭਾਉਂਦਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਵਿੱਚ ਪਰਮਾਤਮਾ ਦਾ ਵਾਸਾ ਹੈ, ਜਿਹੜੀ ਸੱਚੀ ਸੰਗਤ ਹੈ। ਆਪ ਜੀ ਸਵੇਰ ਤੋਂ ਲਾ ਕੇ ਖੁੱਲੇ ਦੀਵਾਨ ਹਾਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠ ਕੇ, ਕਿਉਂਕਿ ਅੱਜ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਹੈ। ਬੇਅੰਤ ਬੇਅੰਤ ਵਧਾਈਆਂ ਸਾਰੀਆਂ ਸੰਗਤਾਂ ਨੂੰ। ਇੱਕ ਵਾਰੀ ਸਾਰੀ ਸੰਗਤ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਦਾ ਧਿਆਨ ਕਰਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰ।